ਯੂਕਰੇਨ ਜੰਗ ਦੌਰਾਨ ਵਰਤੀਆਂ ਗੋਲੀਆਂ ਚ ਜਾਨ ਬਚਾ ਕੇ ਵਾਪਸ ਪਰਤੇ ਪੰਜਾਬ ਦੇ ਨੌਜਵਾਨ ਨੇ ਆਪਣੀ ਖੁੱਡ ਬੀਤੀ ਦੱਸਦਿਆਂ ਲੋਕੰਡੇ ਖੜੇ ਕਰਨ ਵਾਲੀਆਂ ਘਟਨਾਵਾਂ ਦਾ ਖੁਲਾਸਾ ਕੀਤਾ ਸਾਲ 2024 ਨੂੰ ਅਪ੍ਰੈਲ ਦੇ ਮਹੀਨੇ ਰੂਸ ਗਏ ਨੌਜਵਾਨ ਸਰਬਜੀਤ ਸਿੰਘ ਨੇ ਦੱਸਿਆ ਕਿ 2 ਹਫਤਿਆਂ ਦੀ ਫੌਜੀ ਸਿਖਲਾਈ ਤੋਂ ਬਾਅਦ ਸਿੱਧਾ ਯੂਕਰੇਨ ਸਰਹੱਦ ਤੇ ਜੰਗ ਲੜਨ ਲਈ ਭੇਜ ਦਿੱਤਾ ਨੌਜਵਾਨ ਦਾ ਕਹਿਣਾ ਹੈ ਕਿ ਰਸਵਾ ਮੈਂਬਰ ਸੰਤ ਬਾਬਾ ਬਲਵੀਰ ਸਿੰਘ ਸੀਚੇਵਾਲ ਦੀ ਮਦਦ ਦੇ ਨਾਲ ਉਹ ਵਾਪਸ ਮੁੜੇ ਨਹੀਂ ਤੇ ਜੇ ਨਾ ਮਦਦ ਕਰਦੇ ਤਾਂ ਸ਼ਾਇਦ ਘਰ লাশ ਵੀ ਨਹੀਂ ਪਹੁੰਚਣੀ ਸੀ ਨੌਜਵਾਨ ਦਾ ਕਹਿਣਾ ਹੈ ਕਿ 14 ਭਾਰਤੀਆਂ ਦੀ ਤਲਾਸ਼ ਕਰਨ ਵਾਸਤੇ ਹੁਣ ਮੁੜ ਮਾਸਕੋ ਜਾ ਰਿਹਾ ਹੈ ਉੱਥੇ ਫੌਜੀ ਠਿਕਾਣਾ ਤੋਂ ਲਾਪਤਾ ਭਾਰਤੀਆਂ ਦੀ ਨਿਸ਼ਾਨਦੇਹੀ ਕਰੇਗਾ ਸਰਬਜੀਤ ਸਿੰਘ ਦਾ ਕਹਿਣਾ ਹੈ ਕਿ ਹੈਰਾਨੀ ਉਦੋਂ ਹੋਈ ਜਦੋਂ ਉਸ ਨੂੰ 에어ਪੋਰਟ ਦੇ ਉੱਤਰ ਦੇ ਹੀ ਕਾਬੂ ਕਰ ਲਿਆ ਗਿਆ ਸਤਿ ਸ਼੍ਰੀ ਅਕਾਲ ਜੀ ਮੇਰਾ ਨਾਮ ਹੀ ਸਰਬਜੀਤ ਸਿੰਘ ਅਮਰਸਰ ਜਲੇਦੋਂ ਬੁਲਾਉਂਗਾ ਦਨੀ ਮੈਂ ਪਿੰਡ ਮੇਰਾ ਜਗਦੇਵਪੁਰ ਦਾ ਜੀ ਅਜ ਨਾਲੇ ਤੋਂ ਅੱਗੇ ਅ ਅਸੀਂ 2024 April ਚ ਗਏ ਸੀਗੇ ਆਪਣਾ 7 April ਨੂੰ ਰਸ਼ੀਆ ਪਹੁੰਚੇ ਸੀ 18 ਬੰਦੇ ਸੀ ਜੀ ਅਸੀਂ ਸਾਨੂੰ ਇੱਥੋਂ ਕਹਿ ਕੇ ਇਹ ਲਿਜਾਇਆ ਗਿਆ ਸੀ ਕਿ ਤੁਸੀਂ ਕੋਰੀਅਰ ਦਾ ਕੰਮ ਕਰਨਾ ਤੇ ਉੱਥੇ ਜਾ ਕੇ ਸਾਡਾ ਜੀ ਹੋਰ ਸਿਸਟਮ ਨਿਕਲਿਆ ਇਹਨਾਂ ਨੇ ਸਾਨੂੰ 에어ਪੋਰਟ ਤੋਂ ਹੀ ਆਪਣੇ ਅੰਡਰ ਕਰ ਲਿਆ ਨਾਲ ਦੀ ਨਾਲ ਇੱਕ ਸਾਨੂੰ ਬਿਲਡਿੰਗ 'ਚ ਲੈ ਗਏ ਉੱਥੇ ਜਾ ਕੇ ਸਾਨੂੰ 2-3 ਦਿਨ ਰੱਖਿਆ ਨਾ ਬੜੇ ਆਰਾਮ ਨਾਲ ਫਿਰ ਸਾਡੇ ਤੋਂ ਇਹਨਾਂ ਨੇ ਹੌਲੀ-ਹੌਲੀ ਡਾਕੂਮੈਂਟ ਸਾਈਨ ਕਰਵਾਉਣੇ ਸ਼ੁਰੂ ਕਰ ਦਿੱਤੇ ਤੇ ਸਾਡੇ ਬੈਂਕ ਅਕਾਊਂਟ ਖੁਲੋਣੇ ਸ਼ੁਰੂ ਕਰ ਦਿੱਤੇ ਚਲੋ ਉਹ ਸਾਰਾ ਕੁਝ ਹੁੰਦਾ ਦੇਖ ਕੇ ਤੇ ਸਾਨੂੰ ਇਹੀ ਇਹਨਾਂ ਨੇ ਕਿਹਾ ਕਿ ਤੁਹਾਡਾ ਕੋਰੀਅਰ ਦਾ ਹੀ ਕੰਮ ਆ ਤੇ ਤੁਸੀਂ ਗੱਡੀਆਂ ਦੀ ਅਨਲੋਡਿੰਗ ਜਾਂ ਲੋਡਿੰਗ ਕਰਨੀ ਹੈ ਜਾਂ ਸਮਾਨ ਪਹੁੰਚਾਉਣਾ ਹੀ ਹੈ ਇੱਧਰ-ਉੱਧਰ ਉਸ ਤੋਂ ਬਾਅਦ ਸਾਨੂੰ ਜੀ ਇਹਨਾਂ ਨੇ 18 ਜਾਂ 19 April ਨੂੰ ਅੱਗੇ ਭੇਜਦਾ ਜੀ ਇਹਨਾਂ ਰਸਤੇ ਸਾਡੇ ਨਾਲ ਇੱਕ ਬੰਦਾ ਗਿਆ ਜੀ ਅਸੀਂ 13 ਬੰਦੇ ਸੀਗੇ 18 ਦੇ ਵਿੱਚੋਂ 5 ਪਿੱਛੇ ਰਹਿ ਗਏ ਜੀ ਤੇ ਦੂਸਰਾ ਜੀ ਆਪਣਾ ਇਹਨਾਂ ਨੇ ਫਿਰ ਸਾਨੂੰ ਰਸਤਾ ਉਹ ਭੇਜ ਗਏ ਉੱਥੇ ਟ੍ਰੇਨਿੰਗ ਸੈਂਟਰ ਹੈ ਜੀ ਆਰਮੀ ਦਾ ਜਦੋਂ ਅਸੀਂ ਉੱਥੇ ਗਏ ਉੱਥੇ ਵੀ ਜਾ ਕੇ ਸਾਨੂੰ ਕੁਝ ਨਹੀਂ ਦੱਸਿਆ ਜੀ ਇਹਨਾਂ ਨੇ ਜਦੋਂ ਸਾਨੂੰ ਟੋਕਨ ਦਿੱਤੇ ਗਏ ਤੇ ਸਾਡਾ ਮੈਡੀਕਲ ਕੀਤਾ ਗਿਆ ਉੱਥੇ ਮੈਡੀਕਲ ਕਰਕੇ ਜਦੋਂ ਇੰਜੈਕਸ਼ਨ ਵਗੈਰਾ ਲਾਏ ਸਾਡੇ ਇਹਨਾਂ ਨੇ ਪਿੱਠ ਤੇ ਤੇ ਕਹਿਣ ਲੱਗੇ ਕਿ ਤੁਹਾਡਾ ਕੱਲ ਤੋਂ ਕੰਮ ਸ਼ੁਰੂ ਹੈ ਜੀ ਤੇ ਅਗਲੇ ਦਿਨ ਸਾਨੂੰ ਇਹਨਾਂ ਨੇ ਵਰਦੀਆਂ ਦਿੱਤੀਆਂ ਜੀ ਨਾਲ ਟਿਫਨ ਵਗੈਰਾ ਤੇ ਨਾਲ ਹੀ ਸਾਨੂੰ ਇਹਨਾਂ ਨੇ ਗੰਦ ਪ੍ਰੋਵਾਈਡ ਕਰਾਉਂਦੀਆਂ ਤੇ ਕਹਿਣ ਲੱਗੇ ਤੁਹਾਡੀ ਟ੍ਰੇਨਿੰਗ ਦਾ ਹਿੱਸਾ ਹੈ ਤੁਹਾਨੂੰ ਕਿਤੇ ਲੋਡ ਪੈ ਸਕਦੀ ਹੈ ਇਹਦੀ ਉਸ ਤੋਂ ਬਾਅਦ ਜੀ ਇਹਨਾਂ ਨੇ ਸਾਨੂੰ ਉੱਥੇ 15 ਦਿਨ ਦੀ ਟ੍ਰੇਨਿੰਗ ਦਿੱਤੀ ਹੈ ਉਸ ਤੋਂ ਬਾਅਦ ਕਹਿੰਦੇ ਤੁਹਾਨੂੰ ਅੱਗੇ ਸ਼ਿਫਟ ਕਰਨਾ ਹੈ ਅਸੀਂ ਕੰਮ ਤੇ ਕੰਮ ਤੇ ਸ਼ਿਫਟ ਕਰਨ ਦੇ ਬਾਹਾਨੇ ਜੀ ਇਹਨਾਂ ਨੇ ਸਾਨੂੰ ਯੂਕਰੇਨ ਦੇ ਵਿੱਚ ਐਂਟਰ ਹੋ ਗਏ ਅਸੀਂ ਚਲੋ ਫੋਨ ਉਦੋਂ ਸਾਡੇ ਕੋਲ ਸੀਗੇ ਤੇ ਘਰ ਦੇ ਨਾਲ ਥੋੜੀ-ਬਹੁਤ ਗੱਲਬਾਤ ਹੁੰਦੀ ਸੀ ਉਸ ਤੋਂ ਬਾਅਦ ਅੱਗੇ ਜਾ ਕੇ ਯੂਕਰੇਨ ਦੇ ਵਿੱਚ ਹੀ ਦਨੇਸਕ ਦੇ ਲੱਗ ਗਿਆ ਖਾਰਕੀਵ ਚ ਪੈਂਦਾ ਜੀ ਇਹ ਮਕੇਵ ਕਾਮ ਮਕੇਵ ਕਾ ਤੋਂ ਅੱਗੇ ਪੈਂਦਾ ਜੀ 50 ਕਿਲੋਮੀਟਰ ਜਿਹੜੇ ਏਰੀਆ ਸਾਨੂੰ ਛੱਡਿਆ ਆ ਇਹਨਾਂ ਨੇ ਤੇ ਉੱਥੋਂ ਗੰਜ਼ ਦੇ ਕੇ ਸਾਨੂੰ ਗ੍ਰਨੇਡ ਦੇ ਕੇ ਹੋਰ ਅਸਲਾ ਵਗੈਰਾ ਦੇ ਕੇ ਇਹਨਾਂ ਨੇ ਅੱਗੇ ਭੇਜ ਦਿੱਤਾ ਜੀ ਤੇ ਉੱਥੇ ਦੇ ਬਹੁਤ ਬੁਰੇ ਹਾਲਾਤਾਂ ਹੀ ਰਹੇ ਆ ਜੀ ਅਸੀਂ 15 15 ਦਿਨ ਮਾਲ ਪਾਣੀ ਪੀਤਾ 10 10 ਦਿਨ ਬਾਅਦ ਰੋਟੀ ਖਾਧੀ ਹੈ ਬਹੁ ਔਖਾ ਟਾਈਮ ਕੱਢਿਆ ਉੱਥੇ ਜੀ ਕਦੀ ਕਿਤੇ ਕਦੀ ਕਿਤੇ ਮਤਲਬ ਜਾਨ ਬਚਾਉਂਦੇ ਫਿਰਦੇ ਸੀ ਲੋਕ ਦੇ ਫਿਰਦੇ ਸੀ ਉੱਥੇ ਤਦੋਂ ਉੱਥੋਂ ਦੀ ਸਾਨੂੰ ਇਹਨਾਂ ਨੇ ਫਿਰ ਸੀਤਿਆਲ ਸਾਹਿਬ ਦਾ ਸੰਤ ਸੀਤਿਆਲ ਜੀ ਨੇ ਐਮਪੀ ਸਾਹਿਬ ਉਹਨਾਂ ਨੇ ਸਾਡੀ ਬਹੁਤ ਹੈਲਪ ਕੀਤੀ ਜੀ ਉਹਨਾਂ ਨੇ ਫਿਰ ਇੱਥੋਂ ਅਗਸਤ ਦੇ ਵਿੱਚ ਮੇਲਾ ਵਗੈਰਾ ਕੀਤੀਆਂ ਸੀਗੀਆਂ ਜੀ ਮੋਦੀ ਸਾਹਿਬ ਨੂੰ ਇਹਨਾਂ ਦੇ ਸਦਕਾ ਹੀ ਅਸੀਂ ਅੱਜ ਤੁਹਾਡੇ ਸਾਹਮਣੇ ਬੈਠੇ ਆਂ ਐਂਡ ਇਹਨਾਂ ਨੇ ਮਤਲਬ ਇਹਨਾਂ ਪ੍ਰੈਸ਼ਰ ਪਾਇਆ ਗਵਰਨਮੈਂਟ ਨੂੰ ਇਹਨਾਂ ਪ੍ਰੈਸ਼ਰਾਈਜ਼ ਕੀਤਾ ਕਿ ਉੱਥੇ ਮੋਦੀ ਸਾਹਿਬ ਨੂੰ ਖੁਦ ਜਾਣਾ ਪਿਆ ਮੋਦੀ ਸਾਹਿਬ ਗਏ ਨੇ ਉੱਥੋਂ ਨਾਲ ਇਹਨਾਂ ਦੇ ਜਿਹੜੇ ਵਿਦੇਸ਼ ਮੰਤਰਾਲੇ ਵਾਲੇ ਸੀ ਉਹ ਵੀ ਗਏ ਨੇ ਜੀ ਤੇ ਉੱਥੋਂ ਜਾ ਕੇ ਇਹਨਾਂ ਨੇ ਸਾਨੂੰ ਫਿਰ ਸਤੰਬਰ ਦੇ ਵਿੱਚ ਉਹ ਵਾਪਸ ਸੀ ਆਏ ਆ ਤੁਹਾਨੂੰ ਇਹਨਾਂ ਨਾਲ ਥੋੜੀ ਕਹਾਣੀ ਹੋਰ ਹੋ ਗਈ ਸੀ ਉੱਥੇ ਸਤੰਬਰ ਦੇ ਤੋਂ ਬਾਅਦ 2 ਮਹੀਨੇ ਮੈਂ ਜੇਲ੍ਹ ਵੀ ਰਿਹਾ ਜੀ ਦਸੰਬਰ ਚ ਫਿਰ ਉਹ ਵਾਪਸ ਆਏ ਆ ਜੀ ਸੋ ਮੇਰੀ ਗਵਰਨਮੈਂਟ ਨੂੰ ਜੀ ਇਹੀ ਅਪੀਲ ਆ ਬਸ ਜਿਹੜੇ ਸਾਡੇ ਰਹਿੰਦੇ ਵੀਰ ਆ ਉੱਥੇ ਹੁਣ ਫਿਰ ਚੱਲੇ ਆ ਜੀ ਵੀਰ ਉਹਨਾਂ ਦੇ ਨਾਲ ਜਿੰਨਾ ਵੀ ਹੋ ਸਕੇ ਚਲੋ ਮੈਂ ਇਹਨਾਂ ਦੀ ਹੈਲਪ ਕਰੂੰਗਾ ਹੁਣ ਜੋ ਵੀ ਹੈ ਜੀ ਬਾਕੀ ਸਾਨੂੰ ਸਿੱਧਾਲ ਸਿੰਘ ਸਾਹਿਬ ਦਾ ਬਹੁਤ ਅਸੀਂ ਧੰਨਵਾਦ ਕਰਦੇ ਹਾਂ ਦਿਨੋਂ ਕਿ ਉਹਨਾਂ ਦੀ ਬਦੌਲਤ ਉਹਨਾਂ ਦੇ ਬਚਨਾਂ ਦੀ ਬਦੌਲਤ ਅਸੀਂ ਇੱਥੇ ਬੈਠੇ ਹਾਂ ਜੀ ਮੱਕੀ ਬਾਗੁਰ ਜੀ ਦਾ ਖਾਲਸਾ ਜੀ ਬਾਗੁਰ ਜੀ ਕੀ ਅ ਜਦੋਂ ਯੂਕਰੇਨ ਦੇ ਵਿੱਚ ਅਸੀਂ ਐਂਟਰ ਹੋਏ ਹਾਂ ਜੀ ਤੇ ਸਾਨੂੰ ਪਹਿਲਾਂ ਇਹਨਾਂ ਨੇ 10 ਦਿਨ ਟ੍ਰੇਨਿੰਗ ਦਿੱਤੀ ਹੈ ਉੱਥੇ ਇੱਕ ਅੰਡਰਗਰਾਉਂਡ ਸੀਗਾ ਅ ਅੰਡਰਗਰਾਉਂਡ ਇੱਕ ਬਣਾਇਆ ਸੀ ਇਹਨਾਂ ਨੇ ਬੰਕਰ ਉੱਥੇ ਸਾਨੂੰ ਰੱਖਿਆ ਗਿਆ ਤੇ ਸਾਨੂੰ ਘਰਾਂ ਚ ਲਿਜਾ ਕੇ ਇਹਨਾਂ ਨੇ ਬਿਲਕੁਲ ਉਥੇ ਡੋਨੈਸਕ ਦੇ ਲਾਗੇ ਮਤਲਬ ਟ੍ਰੇਨਿੰਗ ਦਿੱਤੀ ਸੀਗੀ ਘਰਾਂ ਚ ਕਿੱਦਾਂ ਕਰਜਾ ਕਰਨੇ ਆ ਜਾਂ ਕੀ ਕਰਨਾ ਕਿੱਦਾਂ ਫਿਰ ਸਾਨੂੰ ਸਾਰੀ ਗੱਲ ਸਮਝਾਈ ਪਰ ਉਦੋਂ ਸਾਦ ਤੋਂ ਫੋਨ ਲੈ ਲੈ ਗਏ ਸੀ ਜੀ ਫੋਨ ਜਿਹੜੇ ਸਾਡੇ ਜਮਾਂ ਕਰਲੇ ਸੀ ਉਹਨਾਂ ਨੇ ਦਿੰਦੇ ਨਹੀਂ ਸੀ ਸਾਨੂੰ ਫਿਰ ਉਸ ਤੋਂ ਬਾਅਦ ਸਾਨੂੰ ਅੱਗੇ ਜੀ ਇਹਨਾਂ ਨੇ ਇੱਕ ਹੋਰ ਜਗ੍ਹਾ ਸ਼ਿਫਟ ਕੀਤਾ ਉਸ ਤੋਂ ਅੱਗੇ ਫਿਰ ਸਾਨੂੰ ਰਾਤ ਨੂੰ ਜੀ ਇਹਨਾਂ ਨੇ 1 ਵਜੇ ਉਥੋਂ ਮਤਲਬ ਕੱਢਿਆ ਜਿੱਥੇ ਮਤਲਬ ਬਲਾਸਟਿੰਗ ਹੋਣੀ ਸੀ ਤੇ ਮਤਲਬ ਬੰਬ ਵਗੈਰਾ ਚੱਲਦੇ ਪਏ ਸੀ ਗੋੜੀਆਂ ਵਗੈਰਾ ਚਲਦੀਆਂ ਵੀ ਉੱਥੋਂ ਹੀ ਅਸੀਂ ਰਾਤ 30 ਕਿਲੋਮੀਟਰ ਸਾਨੂੰ ਅੱਗੇ ਫੇਰ ਲੈ ਕੇ ਗਏ ਆ 53 ਕਿਲੋਮੀਟਰ 53 ਕਿਲੋਮੀਟਰ ਤੋਂ ਅੱਗੇ ਜਾ ਕੇ ਫਿਰ ਇਹਨਾਂ ਰਾਤ ਸਾਨੂੰ ਉੱਥੋਂ ਕੱਢਿਆ ਜੀ 7 ਕਿਲੋਮੀਟਰ ਅਸੀਂ ਤੁਰ ਕੇ ਗਏ ਆ ਜੀ ਅੰਦਰ ਮਕੈਬਗਾ ਤੋਂ 40 50 ਕਿਲੋਮੀਟਰ ਜੀ ਉਹ ਕ੍ਰਿਸ਼ਨਗੌਰੋਂ ਦਾ ਏਰੀਆ ਸੀ ਜੀ ਉੱਥੇ ਜਾਂਦੇ ਆ ਰਸਤੇ ਲੋਕਾਂ ਦੀ ਹਲਾਛਾਂ ਪਈਆਂ ਸੀ ਕਿਤੇ ਮਾਈਨਿੰਗ ਹੋਈ ਸੀ ਜੀ ਚਾਰਚ ਫੇਰੇ ਸਿਰਫ ਥੋੜੀ ਜਿਹੀ ਜਗ੍ਹਾ ਸੀ ਲੰਘਣ ਵਾਲੀ ਵਿੱਚੋਂ ਪੰਜ-ਪੰਜ ਬੰਦਿਆਂ ਦਾ ਗਰੁੱਪ ਬਣ ਕੇ ਜੀ ਜਾਂਦੇ ਸੀ। ਬਹੁਤ ਬੁਰੇ ਹਾਲਾਤ ਸੀ ਜੀ ਉਹਦੇ ਲੋਕਾਂ ਦੇ। ਕਿਸੇ ਦਾ ਸੇਰ ਹੈ ਨਹੀਂ, ਕਿਸੇ ਦਾ ਧਾੜ ਹੈ ਨਹੀਂ, ਕਿਸੇ ਦੀ ਲੱਤਾਂ ਹੈ ਨਹੀਂ। ਬਹੁਤ ਬੁਰੇ ਹਾਲਾਤ ਵਿਖੇ ਜੀ ਉੱਥੇ। ਇੱਥੋਂ ਤੱਕ ਕਿ ਲੋਕਾਂ ਦੀਆਂ ਹੱਡੀਆਂ ਹੀ ਰਹਿ ਗਈਆਂ ਉੱਥੇ ਜਿਹੜਾ ਮਾਸ ਆ ਉਹ ਕੀੜੇ ਖਾ ਗਏ ਜੀ। ਇੰਨਾ ਬੁਰਾ ਹਾਲਾਤ ਹੈ ਲੋਕਾਂ ਦਾ। ਫਿਰ ਇਤੋਂ ਅੱਗੇ ਸਾਨੂੰ ਭੇਜਿਆ ਜੀ ਇਹਨਾਂ ਨੇ ਉਹ ਸੀਗੀ ਬੇਲੀਆਂ। ਲਾਛਾਂ ਕਿੰਨੀਆਂ ਸੀ? ਲਾਛਾਂ ਜੀ ਕੁਝ ਆਪਣੇ ਵੀ ਆਪਾ ਗਿਣ ਸਕਦੇ ਆਂ ਇੰਡੀਅਨ ਸੀਗੇ ਕੁਝ ਦੇਖੀਆਂ ਹੀ ਰਸ਼ੀਅਨਸ ਦੀਆਂ ਵੀ ਸੀ ਕੁਝ ਜਿਹੜੇ ਸੀਗੇ ਉੱਤੇ ਸਾਊਥ ਅਮਰੀਕਾ ਅਫਰੀਕਾ ਤੋਂ ਆਏ ਹੋਏ ਬੰਦੇ ਉਹਨਾਂ ਦੀਆਂ ਸੀ ਕੁਝ ਹੋਰ ਵੀ ਦੇਸ਼ਾਂ ਦੇ ਬੰਦੇ ਸੀ ਸ਼੍ਰੀਲੰਕਾ ਦੇ ਕਾਫੀ ਬੰਦੇ ਸੀ ਨੇਪਾਲ ਦੇ ਕਾਫੀ ਬੰਦੇ ਸਾਨੂੰ ਮਿਲੇ ਆ ਉੱਥੇ ਜੀ ਤੇ ਸ਼੍ਰੀਲੰਕਾ ਨਾਲ ਵੀ ਕਾਫੀ ਲਾਸ਼ਾਂ ਵੇਖੀਆਂ ਕਈ ਤੇ ਸਾਡੇ ਸਾਹਮਣੇ ਬਲਾਸਟ ਹੋਇਆ ਜੀ ਉੱਥੇ ਮਤਲਬ ਡਰੋਨ ਆ ਕੇ ਲੱਗਦਾ ਸੀ ਤੇ ਬੰਦਾ ਬਲਾਸਟ ਬੰਦੇ ਦਾ ਕੁਝ ਵੀ ਨਹੀਂ ਸੀ ਲੱਗਦਾ ਜੀ ਇੰਨੇ ਬੁਰੇ ਹਾਲ ਸੀ ਉੱਥੇ ਬਾਕੀ ਅੱਗੇ ਜਾ ਕੇ ਤੇ ਫੇਰ ਸਾਨੂੰ ਇਹਨਾਂ ਨੇ ਚੇਂਜ ਕੀਤਾ ਜੀ ਸਾਨੂੰ 4 ਵਾਰਾਂ ਚੇਂਜ ਕੀਤਾ ਗਿਆ ਉਥੋਂ ਕਈ ਵਾਰੀ ਤੇ ਇਦਾਂ ਦੀ ਸੋਚ ਆਉਂਦੀ ਸੀ ਦਿਲ ਜਗੇ ਉਹ ਗਰਨੇਡ ਦੀ ਪਿੰਨ ਕੱਢ ਕੇ ਉਹਦੇ ਉੱਪਰ ਪੈ ਜਾਈਏ ਮਤਲਬ ਮੌਤ ਤੇ ਸੁਖੀ ਆ ਜੂਗੀ ਇਹਨਾਂ ਬੁਰਾ ਹਾਲ ਸੀ ਜੀ ਉਹ ਕੁਝ ਕਹਿ ਨਹੀਂ ਸਕਦੇ ਮਤਲਬ ਮੌਤ ਨੂੰ ਬਹੁਤ ਲਾਗੂ ਵਿਖਿਆ ਜੇ ਬਹੁਤ ਜ਼ਿਆਦਾ ਲਾਗੂ ਤੇ ਸਰਕਾਰ ਅੱਗੇ ਅਪੀਲ ਸਾਡੀ ਇਹੀ ਹੈ ਜੀ ਅ ਅਸੀਂ ਤੇ ਚਲੋ ਆਪਣੇ ਘਰੀ ਪਹੁੰਚ ਗਏ ਸਾਡੇ ਹੋਰ ਜਿਹੜੇ ਇੰਡੀਆ ਦੇ 14 ਵੀਰ ਨੇ ਉੱਥੇ ਸਾਡੇ ਗਰਾਿਆਂ ਤੋਂ ਨੇ ਵੀਰਜੀ ਜਗਦੀਪ ਕੁਮਾਰ ਜੀ ਇਹਨਾਂ ਦੇ ਭਰਾ ਨੇ ਜੀ ਛੋਟੇ ਮਨਦੀਪ ਕੁਮਾਰ ਜੀ ਉਹ ਅਜੇ ਵੀ ਉੱਥੇ ਨੇ ਮਿਸਿੰਗ ਦੇ ਵਿੱਚ ਦੱਸਦੇ ਵੇ 14 ਬੰਦੇ ਅਜੇ ਸੋ ਅਸੀਂ ਜਾ ਰਹੇ ਹੁਣ ਜੀ ਫੇਰ ਇਹਨਾਂ ਨਾਲ ਤੇ ਗਵਰਨਮੈਂਟ ਨੂੰ ਸਾਡੀ ਇਹ ਅਪੀਲ ਆ ਜੀ ਜਿੰਨੀ ਵੀ ਹੋ ਸਕੇ ਸਾਡੀ ਹੈਲਪ ਕੀਤੀ ਜਾਵੇ ਫਾਈਨੈਂਸ਼ੀਅਲ ਤੌਰ ਦੇ ਵੀ ਕਿਉਂਕਿ ਤੁਹਾਨੂੰ ਪਤਾ ਹੀ ਹੈ ਜੀ ਘਰਾਂ ਦਾ ਕੀ ਹਾਲ ਹੁੰਦਾ ਪਿੱਛੇ ਪਰਿਵਾਰ ਦਾ ਹਾਲ ਕਿਦਾਂ ਦਾ ਸਾਰੇ ਜਾਣਦੇ ਹੀ ਆ ਜੀ ਆਪ ਨੂੰ ਸੋ ਮੇਰੀ ਅਪੀਲ ਗਵਰਨਮੈਂਟ ਨੂੰ ਇਹੀ ਹੈ ਕਿ ਜਿੰਨੀ ਵੀ ਹੋ ਸਕਦੀ ਸਾਡੀ ਹੈਲਪ ਕੀਤੀ ਜਾਵੇ ਫਾਈਨੈਂਸ਼ੀਅਲ ਤੌਰ ਤੇ ਵੀ ਵਿਦੇਸ਼ ਮੰਤਰੀ ਆਲਿਆਂ ਨੂੰ ਵੀ ਬੇਨਤੀ ਹੈ ਜੀ ਉਹ ਜਿੰਨੀ ਹੋ ਸਕਦੀ ਸਾਡੀ ਹੈਲਪ ਕਰਨ ਇੱਥੇ ਵੀ ਉਹਦੇ ਉੱਤੇ ਵੀ ਹੁਣ ਅਸੀਂ ਜਾ ਰਹੇ ਹਾਂ ਚਲੋ ਜੀ ਆ ਮਨੀਤ ਕੁਮਾਰ ਜੀ ਦੇ ਨਾਲ ਜਗਦੀਪ ਕੁਮਾਰ ਜੀ ਦੇ ਨਾਲ ਬਾਕੀ ਸਾਡੀ ਫੇਰ ਰਿਕਵੈਸਟ ਗਵਰਨਮੈਂਟ ਨੂੰ ਇਹੀ ਆ ਅਸੀਂ ਸੰਤਾ ਕੋ ਫੇਰ ਆਏ ਸਾਂ ਜੀ ਅੱਜ ਸਾਡੀ ਅੱਗੇ ਵੀ ਬਹੁਤ ਦਿਨਾਂ ਹੈ ਹੈਲਪ ਕੀਤੀ ਹੈ ਤੇ ਫੇਰ ਦੁਬਾਰਾ ਇਹਨਾਂ ਦਾ ਬਹੁਤ ਧੰਨਵਾਦ ਅਸੀਂ ਕਰਦੇ ਆ ਬਹੁਤ ਸ਼ੁਕਰੀਆ ਕਰਦੇ ਆ ਸਾਨੂੰ ਫੇਰ ਇਹਨਾਂ ਨੇ ਉਹ ਥਾਪਨਾ ਦੇਣ ਵਾਲੀ ਗੱਲ ਆ ਕਿ ਤਗੜੇ ਹੋ ਕੇ ਪੁੱਤਰੋ ਕਰੋ ਤੁਸੀਂ ਨਾਲ ਆਂ ਜੀ ਤੁਹਾਡੇ ਤੇ ਹੁਣ ਜੀ ਫੇਰ ਉਹਨਾਂ ਦੇ ਕੋਲ ਮਤਲਬ ਉਹਨਾਂ ਦਾ ਆਸ਼ੀਰਵਾਦ ਲੈ ਕੇ ਫੇਰ ਚੱਲੇ ਜੀ ਵਾਪਸ ਰਸ਼ੀਆ ਮਹਾਰਾਜ ਸੁੱਖ ਰੱਖੇ ਸਾਡੇ ਨੇ ਵੀਰ ਨੇ ਉਹ ਸਾਡੇ ਘਰ